ਮਾਮਾ ਮਾਮੀ ਨੂੰ ਸਮਝਾ ਲਾ, ਲੱਛਣ ਮਾੜੇ ਕਰਦੀ ਆ। ਰਾਤ ਨੂੰ ਪਾ ਕੇ ਮਾਮੇ ਨੂੰ ਨੀਂਦ ਦੀਆਂ ਗੋਲੀਆਂ ਆਪਣੇ ਭਾਂਜੇ ਨਾਲ ਪੈਂਦੀ ਆ। ਲੱਕੀ, ਸਾਰਾ ਕੁਝ ਖਤਮ ਹੋ ਗਿਆ ਲੱਕੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu। ਤੁਸੀਂ ਦੇਖ ਸਕਦੇ ਹੋ ਉਸ ਮਾਮੀ ਨੂੰ, ਤੁਸੀਂ ਦੇਖ ਸਕਦੇ ਹੋ ਗੌਰ ਨਾਲ, ਜਿਹੜੀ ਆਪਣੀ ਭਾਂਜੇ ਨਾਲ ਭੱਜ ਚੁੱਕੀ ਸੀ। ਉਸ ਮਾਮੇ ਨਾਲ ਤੁਹਾਨੂੰ ਮਿਲਾਵਾਂਗੇ ਜਿਹੜੇ ਮਾਮੇ ਨੇ ਇਹਨੂੰ ਫੜਿਆ, ਜਿਹਦੀ ਇਹ ਘਰ ਵਾਲੀ ਸੀ। ਤੁਸੀਂ ਸਾਰੀ ਗੱਲ ਕੀ ਕਰ ਸਕਦੇ ਆ, ਜਿਹੜਾ ਮੁੰਡਾ ਸੀਗਾ ਉਹਨੂੰ ਜੇਲ੍ਹ ਹੋ ਗਈ। ਆਪਾਂ ਗੱਲ ਕਰਾਉਣੇ ਸਾਰੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਜਿਹੜੀ ਵਾਰਦਾਤ ਤੁਹਾਡੇ ਨਾਲ ਹੋਈ ਸੀਗੀ, ਇਹ ਜਿਹੜੀ ਤੁਹਾਡੀ ਘਰ ਵਾਲੀ ਸੀਗੀ, ਇਹ ਭੱਜੀ ਸੀਗੀ। ਅੱਛਾ, ਤੁਸੀਂ ਕਿੱਥੇ ਫੜਿਆ ਇਹਨੂੰ?
ਇਹ ਇੱਥੇ ਹੀ ਲਾਗੇ ਆ ਜੀ ਆਪਣੇ ਉਹ ਢਾਬਾ ਗਾ।
ਹਾਂ।
ਢਾਬੇ ਤੇ ਬੈਠੇ ਸੀ, ਰੋਟੀ ਰਾਟੀ ਖਾਈ ਜਾਂਦੇ ਸੀ ਤੇ ਇਹਨਾਂ ਦੀ ਲੋਕੇਸ਼ਨ ਆਨ ਸੀਗੀ।
ਹਾਂ।
ਤੇ ਉੱਥੋਂ ਫਿਰ ਅਸੀਂ ਟਰੈਕ ਟਰੇਸ ਕਰਕੇ ਤੇ ਫੜ ਲਈ।
ਇਹ ਜਿਹੜਾ ਇਹ ਵਾਰਦਾਤ ਹੋਈ ਆ ਜਿਹੜੀ, ਇਹ ਕਿੱਦਾਂ ਵਾਰਦਾਤ ਨੂੰ ਕਿਵੇਂ ਅੰਜਾਮ ਦਿੱਤਾ ਤੁਸੀਂ, ਇਹਨਾਂ ਨੂੰ ਕਿਵੇਂ ਫੜਿਆ?
ਅਸੀਂ ਜੀ ਫਿਰ ਕੰਪਲੇਂਟ ਕੀਤੀ ਹੋਈ ਸੀ ਪੁਲਿਸ ਨੂੰ ਤੇ ਇਹਨਾਂ ਦਾ ਫਿਰ ਲੋਕੇਸ਼ਨ ਆਨ ਕਰਕੇ ਤੇ ਇਹਨਾਂ ਦਾ ਟਰੈਕ ਆਈਡੀ ਲੱਗ ਗਈ ਤੇ ਉਹ ਤੇ ਸਾਨੂੰ ਲੱਗ ਗਿਆ ਪਤਾ।
ਹੂੰ। ਲੱਗ ਗਿਆ ਪਤਾ। ਤੁਸੀਂ ਦੇਖ ਸਕਦੇ ਹੋ, ਕਹਿੰਦਾ ਅਸੀਂ ਇਹਨਾਂ ਦੇ ਪਿੱਛੇ ਲੋਕੇਸ਼ਨ ਲਾਈ ਹੋਈ ਸੀਗੀ ਵੀ ਇਹ ਕਿੱਥੇ ਜਾਂਦੇ ਆ, ਕਿੱਥੇ ਬਹਿੰਦੇ ਆ, ਸਾਰਾ ਕੁਝ ਤੁਹਾਨੂੰ ਪਤਾ ਸੀਗਾ ਇਹਨਾਂ ਬਾਰੇ?
ਹਾਂ, ਮੈਨੂੰ ਸ਼ੱਕ ਸੀ ਸਾਰਾ ਇਹਨਾਂ ਦਾ।
ਤੇ ਤੁਹਾਨੂੰ ਕਦੇ ਪਹਿਲਾਂ ਜਦੋਂ ਤੁਹਾਡੇ ਕੋਲ ਮੁੰਡਾ ਤੁਹਾਡਾ ਪੜ੍ਹਨ ਆਇਆ ਸੀਗਾ, ਜਿਹੜਾ ਤੁਹਾਡਾ ਭਾਣਜਾ ਪੜ੍ਹਨ ਆਇਆ ਸੀਗਾ, ਤੁਸੀਂ ਉਹਨੂੰ ਕਿਹਾ ਸੀਗਾ ਵੀ ਪੁੱਤ ਮੇਰੇ ਕੋਲ ਪੜ੍ਹ ਲਈ, ਤੇ ਉਹ ਫਾਇਦਾ ਚੱਕ ਗਿਆ ਵੀ ਮਾਮੀ ਦਾ, ਇਹਦੇ ਨਾਲ ਗੱਲਬਾਤ ਕਰ ਲਈ, ਉਹਨੇ ਗਾਟੀ ਫਸਾ ਲਈ ਤੇ ਉਹਨੇ ਉਹਦੇ ਇਲਜ਼ਾਮ ਸੀਗੇ, ਉਹਦੀ ਇੰਟਰਵਿਊ ਅਸੀਂ ਲਈ ਸੀਗੀ, ਉਹ ਕਹਿੰਦਾ ਵੀ ਮਾਮਾ ਮੇਰਾ ਦਾਰੂ ਪੀਂਦਾ ਸੀ ਤਾਂ ਕਰਕੇ ਮਾਮੀ ਉਹਨੂੰ ਪਸੰਦ ਨਹੀਂ ਕਰਦੀ ਸੀ। ਇਹ ਗੱਲ ਸੱਚੀ ਸੀ?
ਨਹੀਂ ਨਹੀਂ, ਇਹ ਮਰੀ ਜਾਂਦੇ ਆ। ਉਹ ਜਦੋਂ ਫਿਰ ਕੋਈ ਬੰਦਾ ਆਪ ਗਲਤ ਹੁੰਦਾ ਨਾ, ਉਹ ਗਾਂਹ ਵਾਲਿਆਂ ਤੇ ਤਾਂ ਇਲਜ਼ਾਮ ਲਾਉਣੇ ਹੀ ਲਾਉਣੇ ਹੁੰਦੇ ਆ।
ਹਾਂ।
ਜੇ ਪਸੰਦ ਨਹੀਂ ਕਰਦਾ ਸੀਗਾ, ਸਾਡੀ ਜ਼ਿੰਦਗੀ ਇੰਨਾ ਟਾਈਮ ਕਿਵੇਂ ਲੰਘ ਗਈ?
ਉਸ ਮੁੰਡੇ ਨੂੰ ਤੁਸੀਂ ਆਪਦੇ ਘਰੇ ਲਿਆਂਦਾ, ਉਹਨੂੰ ਕਿਹਾ ਵੀ ਤੂੰ ਪੁੱਤ ਇੱਥੇ ਕੇ ਪੜ੍ਹ, ਠੀਕ ਹੈ, ਤੂੰ ਆਪਦੇ ਰਿਸ਼ਤੇ ਨੂੰ ਵਧੀਆ ਦਿਖਾਉਣ ਵਾਸਤੇ ਲੋਕਾਂ ਨੂੰ ਉਹ ਮੁੰਡੇ ਨੂੰ ਤੁਸੀਂ ਲੈ ਕੇ ਆਏ ਆਪਦੇ ਘਰੇ। ਉਸ ਤੋਂ ਬਾਅਦ ਇਹ ਗੱਲ ਵਾਰਦਾਤ ਕਿਵੇਂ ਹੋਈ, ਤੁਹਾਨੂੰ ਕਦੇ ਸ਼ੱਕ ਨਹੀਂ ਹੋਇਆ ਇਹਨਾਂ ਤੇ?
ਬਈ ਜਦੋਂ ਪਹਿਲਾਂ ਪਹਿਲਾਂ ਸੀਗਾ ਉਦੋਂ ਤਾਂ ਨਹੀਂ ਸ਼ੱਕ ਹੋਈ ਸੀ ਨਾ, ਵੀ ਕਿਉਂਕਿ ਮਾਮੀ ਵੀ ਮਾਮਾ ਸਮਾਨ ਹੁੰਦੀ ਹੈ।
ਹਾਂ। ਹੂੰ।
ਵੀ ਜੇ ਰਿਸ਼ਤਾ ਦੇਖ ਕੇ ਤਾਂ ਸਭ ਤੋਂ ਪਵਿੱਤਰ ਰਿਸ਼ਤਾ ਹੁੰਦਾ ਮਾਸੀ ਦਾ, ਭੂਆ ਦਾ, ਮਾਮੀ, ਚਾਚੀ ਤੇ ਮਾਂ, ਹਨਾ।
ਹਾਂ ਹਾਂ ਹਾਂ।
ਤੇ ਇਹ ਫਿਰ ਇਹਨਾਂ ਨੇ ਤਾਂ ਕਲੰਕ ਹੀ ਲਾਤਾ ਇਹ ਰਿਸ਼ਤੇ ਨੂੰ ਵੀ।
ਹਾਂ।
ਹੁਣ ਕੱਲ੍ਹ ਨੂੰ ਕਿਸੇ ਦਾ ਕੋਈ ਭਾਂਜਾ ਹੋਊਗਾ, ਨੌਜਵਾਨ ਹੋਊਗਾ, ਮਾਮੀ ਹੋਊਗੀ ਉਹ, ਤਾਂ ਅਗਲਾ ਕਿਵੇਂ, ਅਗਲਾ ਸ਼ੱਕ ਦੀ ਨਿਗਾਹ ਨਾਲ ਹੀ ਦੇਖੂਗਾ।
ਹੂੰ। ਅੱਛਾ, ਤੁਹਾਨੂੰ ਕਿੱਥੇ ਫੜਿਆ ਇਹਨਾਂ ਨੇ?
ਇਹਨਾਂ ਨੇ ਸਾਨੂੰ ਢਾਬੇ 'ਤੇ ਫੜਿਆ।
ਢਾਬੇ ਤੇ ਤੁਸੀਂ ਕੀ ਕਰਦੇ ਸੀ?
ਅਸੀਂ ਖਾਣਾ ਖਾ ਰਹੇ ਸੀ, ਰੋਟੀ।
ਅੱਛਾ, ਤੁਸੀਂ ਤਾਂ ਮੇਰੇ ਜਦੋਂ ਤੁਹਾਡੀ ਇੰਟਰਵਿਊ ਮੈਂ ਲਈ ਸੀ ਉਹ ਤੋਂ ਬਾਅਦ ਤੁਸੀਂ ਚੱਕੇ ਗਏ ਹੋ?
ਹਾਂਜੀ, ਦੂਜੇ ਦਿਨ।
ਅੱਛਾ, ਦੂਜੇ ਦਿਨ ਤੁਸੀਂ ਚੱਕੇ ਗਏ। ਤੁਹਾਡੀ ਕੀ ਗੱਲ ਹੋਈ, ਕੱਲ ਕੀ ਹੋਈ ਸੀਗੀ?
ਗੱਲ ਸਾਡੀ ਬਸ ਕੋਈ ਨਹੀਂ ਸੀ, ਉਹ ਭਾਣਜਾ ਸੀ ਨੀ ਕਿਹੜਾ ਇਹਨਾਂ ਦਾ, ਉਹਦੇ ਨਾਲ ਮੈਂ ਭੱਜੀ ਸੀ।
ਹਾਂ। ਹਾਂ।
ਉਹ ਮੈਨੂੰ ਛੱਡ ਕੇ ਭੱਜ ਗਿਆ ਅਤੇ ਮੈਂ ਇਕੱਲੀ ਰਹਿ ਗਈ, ਉੱਥੇ ਦਿਸ ਗਏ ਮੈਂ ਇਹਨਾਂ ਨਾਲ।
ਅੱਛਾ, ਹੁਣ ਤੂੰ ਇਹਦੇ ਨਾਲ ਆ ਗਈ, ਹੁਣ ਤੂੰ ਰਹਿਣਾ ਚਾਹੁੰਦੀ ਹੈ ਇਹਦੇ ਕੋਲ?
ਹਾਂਜੀ ਹਾਂ, ਮੈਂ ਰਹਿਣਾ ਚਾਹੁੰਦੀ ਹਾਂ।
ਰੱਖੋਗੇ ਇਹਨੂੰ ਬਈ?
ਨਹੀਂ, ਮੈਂ ਨਹੀਂ ਰੱਖਣਾ ਬਈ।
ਕਿਉਂ ਨਹੀਂ ਰੱਖਣਾ ਚਾਹੁੰਦੇ?
ਜਦੋਂ ਮੇਰੀ ਭੈਣ ਨਾਲ ਰਿਸ਼ਤਾ ਟੁੱਟ ਗਿਆ ਤੇ ਮੈਂ ਇਹਨੂੰ ਕਿਉਂ ਰੱਖੂੰਗਾ? ਇਹ ਆਪ ਹੁਣ ਜਦੋਂ ਮੈਂ ਵੜਨ ਹੀ ਨਹੀਂ ਦੇਣੇ, ਨਾ ਉਹ ਵੜਨ ਦੇਣੇ, ਨਾ ਉਹ ਵੜਨ ਦੇਣੇ, ਮੈਂ ਇਹਨੂੰ ਕਿਉਂ ਵਾੜੂੰਗਾ?
ਰਿਸ਼ਤਾ ਕਿਵੇਂ ਟੁੱਟ ਗਿਆ ਬਈ? ਹੂੰ। ਹਾਂ। ਹਾਂ।
ਅਕਸਰ ਤਾੜੀ ਤਾਂ ਦੋਨਾਂ ਹੱਥਾਂ ਨਾਲ ਹੀ ਵੱਜੀ ਆ। ਜੇ ਅੱਜ ਮੈਂ ਆਪਦੇ ਭਾਂਜੇ ਨਾਲ, ਮੈਂ ਆਪਦੀ ਭੈਣ ਨਾਲ ਟੁੱਟ ਜਾਏ ਤੇ ਇਹਦੇ ਨਾਲ ਕਿਵੇਂ ਰਹੂੰਗਾ?
ਤੁਸੀਂ ਦੇਖ ਸਕਦੇ ਹੋ ਦੋਸਤੋ, ਮਾਮਾ ਕਹਿੰਦਾ ਮੈਂ ਆਪਦੀ ਘਰ ਵਾਲੀ ਨੂੰ, ਜਿਹੜੀ ਇਹ ਕੁੜੀ ਆ ਜਿਹੜੀ ਮੇਰੀ ਭਾਣਜੇ ਨਾਲ ਭੱਜੀ ਸੀਗੀ, ਉਹਨੂੰ ਮੈਂ ਹੁਣ ਰੱਖਣਾ ਨਹੀਂ ਚਾਹੁੰਦਾ। ਕਿਉਂ ਨਹੀਂ ਰੱਖਣਾ ਚਾਹੁੰਦਾ? ਕਿਉਂਕਿ ਜਿਹੜੀ ਹੁਣ ਰਿਸ਼ਤੇ ਸਾਡੇ ਤੜਾ ਗਈ, ਮੇਰੇ ਭੈਣ ਦਾ ਰਿਸ਼ਤਾ ਮੇਰੇ ਨਾਲ ਤੜਾਤਾ, ਮੇਰੇ ਨਾਨਾ ਨਾਨੀ ਮਾਮਾ ਚਾਚਾ ਸਾਰਿਆਂ ਨਾਲ ਮੈਨੂੰ ਤੜਾਤਾ, ਤੇ ਅੱਜ ਮੈਂ ਉਹ ਮੂੰਹ ਵਿਖਾਉਣ ਜੋਗਾ ਨਹੀਂ ਰਿਹਾ। ਅੱਛਾ, ਤੁਹਾਨੂੰ ਪਿੰਡ ਦੇ ਵਿੱਚ ਵੀ ਗਲਤ ਕਹਿੰਦੇ ਹੋਣਗੇ ਫਿਰ?
ਬਈ ਬਹੁਤ ਕਹਿੰਦੇ ਆ। ਜਿਹੜਾ ਹੁਣ ਕੁੱਤਾ ਹੱਡਾ ਰੋੜੀ ਨੂੰ ਗਿੱਝ ਕੇ ਜਿੰਨਾ ਮਰਜ਼ੀ ਮੋੜ ਲਾ ਬਈ, ਇਹ ਹੱਡਾ ਰੋੜੀ 'ਚ ਹੀ ਜਾਊਗਾ। ਹੁਣ ਇਹਨੂੰ ਜਿੰਨਾ ਮਰਜ਼ੀ ਆ, ਹੁਣ ਜਿਹੜੀ ਅਗਲੀ ਨੇ ਆਪਦਾ ਰਿਸ਼ਤਾ, ਭਾਂਜੇ ਦਾ ਰਿਸ਼ਤਾ ਨਹੀਂ ਛੱਡਿਆ, ਠੀਕ ਹੈ, ਤੇ ਉਹ ਗਾਂਹ ਹੁਣ ਕਿਵੇਂ ਨਾ ਇਹਦਾ ਨਹੀਂ ਨਹੀਂ, ਮੈਂ ਨਹੀਂ ਰੱਖਣੀ।
ਇਹ ਤਾਂ ਹੁਣ ਕਹਿੰਦੀ ਮੈਂ ਇੱਥੇ ਰਹਿਣਾ।
ਹਾਂ, ਮੈਂ ਰਹੂੰਗੀ ਇੱਥੇ।
ਕਿਵੇਂ ਤੁਸੀਂ ਕਿਵੇਂ ਰਹੋਗੇ? ਪਹਿਲਾਂ ਤੁਸੀਂ ਭਾਣਜੇ ਨਾਲ ਭੱਜ ਗਏ ਤਾਂ ਹੁਣ ਤੁਸੀਂ ਇੱਥੇ ਇਹਨਾਂ ਨੇ ਫੜ ਲਿਆ ਜਦੋਂ, ਹੁਣ ਤੁਸੀਂ ਕਹੀ ਜਾਂਦੇ ਹੋ ਵੀ ਮੈਂ ਇਹਦੇ ਰਹਿਣਾ, ਇਹ ਰੱਖਣਾ ਨਹੀਂ ਚਾਹੁੰਦੇ, ਹੁਣ ਤੁਹਾਡੀ ਮਾੜੀ ਗੱਲ।
ਭਾਣਜਾ ਕਹਿ ਰਿਹਾ ਸੀ ਇਹਨਾਂ ਦਾ, ਨਹੀਂ ਮੈਂ ਤੈਨੂੰ ਮਾਰੂੰਗਾ, ਨਹੀਂ ਮੇਰੇ ਨਾਲ ਜਾਓ।
ਭਾਣਜਾ ਕਿੱਥੇ ਆ?
ਭਾਣਜਾ ਤਾਂ ਪਤਾ ਨਹੀਂ ਜੀ।
ਕਿੱਥੇ ਆ ਭਾਣਜਾ?
ਹਾਂ, ਮੈਨੂੰ ਕੀ ਪਤਾ, ਇਹਨੂੰ ਪਤਾ ਹੋਊਗਾ ਜਿਹੜਾ ਇਹਦੇ ਨਾਲ ਗਿਆ।
ਹੈਂ?
ਇਹਨੂੰ ਪਤਾ ਹੋਊ ਜਿਹੜਾ ਇਹਦੇ ਨਾਲ ਗਿਆ।
ਨਾਲੇ ਕਹਿੰਦੇ ਜੇਲ੍ਹ ਕਰਾਤੀ ਉਹਨੂੰ।
ਨਹੀਂ, ਪਤਾ ਨਹੀਂ ਹਜੇ ਜੇਲ੍ਹ ਹੋਈ ਹੈ ਕਿ ਨਹੀਂ ਹੋਈ।
ਹਜੇ ਫੜਿਆ ਨਹੀਂ ਗਿਆ ਉਹ?
ਨਹੀਂ।
ਉਹ ਭੱਜ ਗਿਆ?
ਹਾਂ।
ਇਹਨੂੰ ਤੁਸੀਂ ਫੜ ਲਿਆ?
ਇਹਨੂੰ ਫੜ ਲਿਆ।
ਅੱਛਾ, ਇਹ ਜਦੋਂ ਇਹਨਾਂ ਦਾ ਤੁਸੀਂ ਸ਼ੱਕ ਦਾ ਦਾਇਰਾ ਕਿਵੇਂ ਵਧਿਆ? ਤੁਸੀਂ ਤੁਹਾਡੇ ਘਰੇ ਕੰਮ ਤੇ ਜਾਂਦੇ ਸੀਗੇ ਤੇ ਤੁਸੀਂ ਜਦੋਂ ਘਰੇ ਆਉਂਦੇ ਸੀ, ਤੁਹਾਨੂੰ ਕਦੇ ਸ਼ੱਕ ਨਹੀਂ ਹੋਇਆ ਵੀ ਇਹ ਇਦਾਂ ਦੇ ਕੰਮ ਕਰ ਰਹੀ ਹੋਊ, ਗਲਤ ਕੰਮ ਕਰਦੀ?
ਸ਼ੱਕ ਬਈ ਮੈਂ ਤੁਹਾਨੂੰ ਦੱਸਾਂ, ਪਹਿਲਾਂ ਤਾਂ ਨਹੀਂ ਸ਼ੱਕ ਸ਼ੁੱਕ ਹੁੰਦਾ ਸੀ। ਜਦੋਂ ਮੈਂ ਹੁਣ ਕੰਮ ਤੋਂ ਆਉਂਦਾ ਸੀਗਾ ਯਾਰ, ਅੰਦਰੋਂ ਕੁੰਡੇ ਕੰਡੇ ਲੱਗੇ ਹੀ ਹੁੰਦੇ ਸੀ ਇਹਨਾਂ ਦੇ। ਨਹੀਂ, ਮੇਰੀ ਗੱਲ ਸੁਣ, ਜਦੋਂ ਬੰਦਾ ਆਪਣਾ ਬਾਹਰ ਖੁੱਲਾ ਤੇ ਕੀ ਆਪਾਂ ਨੂੰ ਕੀ ਡਰ ਆ ਜਿਹੜਾ ਅੰਦਰ ਕੁੰਡਾ ਲਾਉਣਾ, ਹਨਾ? ਜੇ ਆਪਾਂ ਕੋਈ ਗਲਤ ਕੰਮ ਕਰਾਂਗੇ ਜਾਂ ਕੋਈ ਗਲਤ ਆ ਤਾਂ ਫੇਰ ਹੀ ਅਗਲਾ ਆਪਦਾ ਕੁੰਡਾ ਲਾਊਗਾ। ਤੇ ਉਦੋਂ ਮੈਨੂੰ ਸ਼ੱਕ ਹੋ ਗਿਆ। ਇੱਕ ਥੋੜਾ ਥੋੜਾ ਮੈਂ ਇਹਦੇ ਫੋਨ 'ਚ ਫੋਟੋਆਂ ਵੇਖੀਆਂ ਉਹਦੇ ਨਾਲ ਬੜੀਆਂ ਅਜੀਬ ਜਿਹੀਆਂ।
ਤੁਸੀਂ ਕਦੇ ਇਹਨੂੰ ਕਿ ਪੁੱਛਿਆ ਨਹੀਂ ਵੀ ਇਹ ਫੋਟੋਆਂ ਕਿਹਦੀਆਂ?
ਮੈਂ ਇਹਨੂੰ ਕਿਹਾ ਸੀ, ਕਹਿੰਦੀ ਇਹ ਤਾਂ ਤੇਰੇ ਭਾਂਜੇ ਦੀਆਂ, ਉਹਨੂੰ ਪੁੱਛ ਲੈ। ਫਿਰ ਹੁਣ ਇਹ ਜੇ ਦੇਖ ਗਏ ਤਾਂ ਹੁਣ ਇਹਨੂੰ ਵੀ ਉਹ ਸੀਗਾ, ਉਹਨੂੰ ਵੀ ਸੀਗਾ। ਜੇ ਆਪਾਂ ਸ਼ਰੇਆਮ ਕਹਿੰਦੇ ਆ, ਫਿਰ ਇਹੋ ਜਿਹੀ ਅਗਲੀ ਕਹਿੰਦੀ ਮੈਂ ਤਾਂ ਫਾਹਾ ਲੈ ਕੇ ਮਰਦੀ, ਤੂੰ ਮੇਰੇ ਤੇ ਸ਼ੱਕ ਕਰਦਾ।
ਕਦੇ ਤੁਸੀਂ ਇਹ ਨਹੀਂ ਸੋਚਿਆ ਵੀ ਇਹਨੂੰ ਮੈਂ ਜਾਨੋਂ ਮਾਰਦਾ?
ਨਹੀਂ, ਮੈਂ ਐ ਨਹੀਂ ਚੀਜ਼ ਸੋਚੀ ਸੀ। ਮੈਂ ਉਹਨੂੰ ਪਿਆਰ ਨਾਲ ਬਹੁਤ ਵਾਰੀ ਸਮਝਾਇਆ ਸੀ ਵੀ ਇਹ ਇੱਕ ਰਿਸ਼ਤਾ ਇਹੋ ਜਿਹਾ ਹੁੰਦਾ, ਪਵਿੱਤਰ ਹੁੰਦਾ, ਵੀ ਇਹਨੂੰ ਦਾਗ ਨਾ ਲਾ, ਹਨਾ? ਫਿਰ ਇਹ ਜਦੋਂ ਨਾ ਤਾਂ ਇਹ ਇਸ਼ਕ ਚ ਅੰਨ੍ਹੀ ਹੋਈ ਵੀ ਸੀ, ਨਾ ਉਹ ਭੈਣ ਦਾ ਨਾ ਇਸ਼ਕ ਚ ਅੰਨ੍ਹਾ ਹੋਇਆ ਸੀ, ਉਹਨੇ ਉਹ ਕੀਤਾ।
ਅੱਛਾ, ਹੁਣ ਤੁਹਾਨੂੰ ਲੱਗਦਾ ਵੀ ਮੈਂ ਗਲਤੀ ਕੀਤੀ ਹੈ?
ਹਾਂ, ਲੱਗ ਰਿਹਾ, ਮੈਂ ਗਲਤੀ ਮੰਨ ਰਹੀ ਹਾਂ।
ਤੁਸੀਂ ਦੇਖ ਸਕਦੇ ਹੋ ਦੋਸਤੋ, ਹੁਣ ਕਹਿੰਦਾ ਮੈਨੂੰ ਸ਼ੱਕ ਸੀਗਾ ਪਹਿਲਾਂ ਹੀ, ਕਹਿੰਦਾ ਮੈਂ ਉਹਦੇ ਫੋਨ ਦੇ ਵਿੱਚ ਫੋਟੋਆਂ ਵੇਖੀਆਂ ਸੀਗੀਆਂ ਗਲਤ ਆਪਣੇ ਭਾਣਜੇ ਨਾਲ, ਤੇ ਕਹਿੰਦਾ ਮੈਨੂੰ ਸ਼ੱਕ ਤਾਂ ਉਦੋਂ ਹੀ ਸੀ, ਮੈਂ ਇਹਨੂੰ ਸਮਝਾਇਆ ਵੀ ਸੀ ਵੀ ਇਦਾਂ ਦਾ ਕੁਛ ਨਾ ਕਰੀਂ, ਪਰ ਮੈਨੂੰ ਇਹ ਨਹੀਂ ਪਤਾ ਸੀਗਾ ਵੀ ਇਦਾਂ ਦਾ ਕੁਛ ਹੋ ਜਾਊਗਾ, ਵੀ ਇਹਨੂੰ ਇਹ ਭਜਾ ਕੇ ਲੈ ਜਾਊਗਾ। ਅੱਛਾ ਬਾਈ, ਥੂ ਥੂ ਬਹੁਤ ਹੋ ਗਈ ਉਹ ਪਿੰਡ ਦੇ ਵਿੱਚ।
ਬਹੁਤ ਬਈ ਯਾਰ, ਮਰਨ ਵਾਲਾ ਕੰਮ ਹੀ ਹੋਇਆ ਵਾ, ਨਿਕਲਣ ਜੋਗੇ ਨਹੀਂ ਕਿਤੇ।
ਤੇ ਅੱਛਾ, ਫਿਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹਦੇ ਪੈਰੀਂ ਹੱਥ ਲਾ ਸਕਦੀ ਹਾਂ, ਮੈਥੋਂ ਗਲਤੀ ਹੋ ਗਈ ਜੀ।
ਨਹੀਂ, ਮੈਂ ਭਲਾ ਪੈਰੀਂ ਹੱਥ ਲਾ, ਕੁਛ ਮਰਜ਼ੀ ਕਰ, ਮੈਂ ਜਦੋਂ ਨਹੀਂ ਰੱਖਣੀ ਨਹੀਂ ਬਈ ਯਾਰ, ਬਦ ਚੱਲਣ ਔਰਤਾਂ ਮੈਂ ਨਹੀਂ ਰੱਖਣੀ।
ਮੈਥੋਂ ਗਲਤੀ ਹੋ ਗਈ ਜੀ।
ਦੇਖ ਸਕਦੇ ਹੋ ਮਾਮੀ ਜਿਹੜੀ ਹੈਗੀ ਆ ਉਹ ਮਿੰਨਤਾਂ ਕਰੀ ਜਾਂਦੀ ਆ, ਕਹਿੰਦੀ ਮੈਂ ਤੇਰੇ ਨਾਲ ਰਹਿਣਾ ਚਾਹੁੰਦੀ ਆ, ਮੈਂ ਤੇਰੇ ਬਿਨਾਂ ਰਹਿ ਨਹੀਂ ਸਕਦੀ। ਪਰ ਜਦੋਂ ਉਦੋਂ ਮੈਂ ਇਹ ਸਵਾਲ ਕਰਨਾ ਚਾਹੁੰਦਾ, ਜਦੋਂ ਰਿਸ਼ਤੇ ਆਪਣੇ ਇੰਨੇ ਗੂੜ੍ਹੇ ਹੁੰਦੇ ਆ, ਆਪਣੇ ਇੰਨੇ ਸੋਹਣਾ ਪਵਿੱਤਰ ਰਿਸ਼ਤਾ, ਇਹਨੂੰ ਕਲੰਕ ਲੱਗ ਜੇ ਨਾ, ਇਹ ਫਿਰ ਇਹ ਪੂਰਾ ਨਹੀਂ ਚੜ੍ਹਦਾ। ਬਾਈ ਜੀ, ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਈ ਯਾਰ ਮੈਂ ਨਾ ਤਾਂ ਅੱਜ ਰੱਖਾਂ ਨਾ ਮੈਂ ਰੱਖਾਂ ਕੱਲ੍ਹ ਨੂੰ। ਇੱਜ਼ਤਦਾਰ ਬੰਦੇ ਸੀ, ਇਹਨੇ ਦਾਗ ਲਾਤਾ ਸਾਡੀ ਇੱਜ਼ਤ ਨੂੰ। ਸਾਡੇ ਤਾਂ ਤਿੰਨਾਂ ਚਾਰਾਂ ਪੀੜ੍ਹੀਆਂ ਤੋਂ ਇਹੋ ਜਿਹਾ ਕੰਮ ਸੀ, ਨਾ ਸਾਡੀ ਕਿਸੇ ਕੁੜੀ ਨੇ ਨਾ ਸਾਡੀ ਕਿਸੇ ਬੁੜੀ ਨੇ ਗਲਤੀ ਨਹੀਂ ਸੀ ਕੀਤੀ। ਇਹਨੇ ਜਮਾਂ ਆ ਕੇ ਭੱਠਾ ਵਾਹਤਾ। ਹੁਣ ਮੇਰੇ ਭਰਾ ਦੇ ਆ ਵੱਡੇ ਦੇ ਦੋ ਕੁੜੀਆਂ ਤੇ ਇੱਕ ਮੁੰਡਾ, ਕੱਲ੍ਹ ਨੂੰ ਉਹਨਾਂ ਤੇ ਕੀ ਅਸਰ ਪਊਗਾ? ਅਗਲਾ ਕਹੂਗਾ ਮੇਰੀ ਮਾਮੀ ਵੀ ਚਾਚੀ ਨੇ ਸਾਡੀ ਨੇ ਇਹੋ ਜਿਹਾ ਕੁਛ ਕੀਤਾ ਤੇ ਵੀ ਉਹਨਾਂ ਦਾ ਕੀ ਕਰ ਲਿਆ, ਉਹਨੂੰ ਵੀ ਤਾਂ ਵਸਾ ਹੀ ਲਿਆ ਤੇ ਅੱਜ ਮੈਂ ਵੀ ਇਹ ਵੀ ਮੈਨੂੰ ਵਸਾ ਲੂਗੀ। ਆਪਾਂ ਨਹੀਂ ਉਹ ਕੰਮ ਕਰਨਾ ਯਾਰ। ਮੈਂ ਇਹਨੂੰ ਨਾ ਅੱਜ ਰੱਖਾਂ ਨਾ ਮੈਂ ਕੱਲ੍ਹ ਨੂੰ ਰੱਖਾਂ। ਮੇਰੇ ਵੱਲੋਂ ਭਲਾ ਢੱਠੇ ਖੂਹ 'ਚ ਛਾਲ ਮਾਰੇ ਯਾਰ। ਹਾਂ, ਮੇਰੇ ਹੁਣ ਦੋ ਮੁੰਡੇ ਇੱਕ ਕੁੜੀ ਆ, ਗਾਂਹ ਮੇਰੀ ਕੁੜੀ ਕੀ ਕਰੂਗੀ?
ਇਹ ਤਾਂ ਕਹਿੰਦੀ ਮੇਰੀ ਇੰਟਰਵਿਊ ਦੇ ਵਿੱਚ ਕਿਹਾ ਸੀ ਵੀ ਮੇਰੇ ਤਾਂ ਮੁੰਡੇ ਹੀ ਹੈ ਨਹੀਂ।
ਹੈ ਕਿਉਂ ਨਹੀਂ? ਜੋ ਕਿਹਦੀ ਆ ਫਿਰ?
ਕਹਿੰਦੇ ਸਾਨੂੰ ਤਾਂ ਕਹਿੰਦੇ ਥੋੜਾ ਟਾਈਮ ਹੋਇਆ ਵਿਆਹ ਕਰਾਏ।
ਨਹੀਂ, ਮਰੀ ਜਾਂਦੀ ਆ।
2 ਮਹੀਨੇ ਹੋਏ ਹੈ 15 ਸਾਲ?
ਯਾਰ।
ਤੁਸੀਂ ਮੈਨੂੰ ਝੂਠ ਕਿਉਂ ਮਾਰਿਆ ਵੀਡੀਓ ਦੇ ਵਿੱਚ ਵੀ 2 ਮਹੀਨੇ ਹੋਏ ਮੇਰੇ ਵਿਆਹ ਨੂੰ?
ਉਹਦਾ ਵੈਸੇ ਹੀ ਮੈਂ ਵਿਆਹ ਕਰਾਉਣ ਮਾਰੀ ਨੇ ਕਿਹਾ ਸੀ।
ਤੇ ਅੱਛਾ ਬਾਈ, ਜਦੋਂ ਇਹਨਾਂ ਦੀ ਇੰਟਰਵਿਊ ਤੁਹਾਡੇ ਕੋਲ ਆਈ ਹੋਊਗੀ ਇੰਟਰਵਿਊ ਵੀ ਐਦਾਂ ਕਰਕੇ ਦੋਵੇਂ ਕੀ ਤੈਨੂੰ
ਆਈ ਆ ਬਾਈ, ਆਈ ਆ। ਉਹਦੇ ਵਿੱਚ ਸਾਰਾ ਕੁਝ ਹੀ ਝੂਠ ਬੋਲਿਆ ਇਹ, ਉਹ ਵੀ ਤੇ ਇਹ ਵੀ।
ਕੀ ਕੀ ਝੂਠ ਬੋਲਿਆ?
ਠੀਕ ਆ, ਕੁਝ ਵੀ ਨਹੀਂ ਸੱਚ ਉਹ ਚ ਬਈ। ਬਈ ਮੈਨੂੰ ਇਹ ਦਾਰੂ ਦੀ ਗੱਲ ਕਰਦੇ, ਮੇਰਾ ਡੋਪ ਟੈਸਟ ਕਰਾ ਲੈਣਾ, ਠੀਕ ਆ? ਅਕਸਰ ਡੋਪ ਟੈਸਟ 'ਚ ਤਾਂ ਆਊਗਾ। ਹਾਂ, ਤੇ ਡੇਲੀ ਨਹਾਉਣ ਦੀ ਗੱਲ ਆ, ਉਹ ਵੀ ਮੇਰਾ ਚੈੱਕਅਪ ਕਰਾ ਲੈਣਾ ਵੀ ਭਾਈ ਇਹ ਨਹਾਉਂਦਾ ਕਿ ਨਹੀਂ ਨਹਾਉਂਦਾ। ਬੰਦੇ ਦਾ ਪਤਾ ਨਹੀਂ ਲੱਗਦਾ, ਜੇ ਨਾ ਨਹਾਊ ਤਾਂ ਮੁਸ਼ਕ ਮਾਰਦਾ ਸਭ ਵਿੱਚੋਂ। ਤੇ ਫਿਰ ਚੱਲ ਜੇ ਅੱਜ ਮੇਰੇ 'ਚ ਮੁਸ਼ਕ ਮਾਰਦਾ, ਕੱਲ੍ਹ ਮਾਰਦਾ ਸੀ ਤੇ ਅੱਜ ਕਾਹਤੋਂ ਇਹ ਕਹਿੰਦੀ?
ਉਹ ਤਾਂ ਕਹਿੰਦੇ ਮਾਮੇ ਤੋਂ ਕੁਝ ਹੁੰਦਾ ਨਹੀਂ ਸੀਗਾ।
ਚੱਲ ਫਿਰ ਹੁਣ ਕਾਹਤੋਂ ਕਹਿੰਦੀ ਮੇਰੇ ਨਾਲ ਰਹਿ?
ਤੇ ਹੁਣ ਤੁਹਾਨੂੰ ਲੱਗਦਾ ਵੀ ਇਹ ਵੀ ਪਿੰਡ ਦੇ ਵਿੱਚ ਇਹ ਵਸੂਗੀ ਤੁਹਾਡੇ ਫਿਰ?
ਬੰਦਾ ਤਾਂ ਮੈਂ ਉਹੀ ਆ, ਫਿਰ ਹੁਣ ਕਾਹਤੋਂ ਮਿੰਨਤਾਂ ਕਰਦੀ ਮੇਰੇ ਤੇ?
ਤੈਨੂੰ ਲੱਗਦਾ ਵੀ ਵਸੂਗੀ ਫਿਰ?
ਹੁਣ ਤੇਰੀ ਰਹੂੰਗੀ ਬਣ ਕੇ।
ਨਹੀਂ, ਮੈਂ ਨਹੀਂ ਰੱਖਣਾ।
ਨਹੀਂ, ਮੈਂ ਇਹਦੀ ਰਹੂੰਗੀ, ਇੱਕ ਵਾਰੀ ਫੇਰ ਮੰਨ ਲੈ ਇਹਨੂੰ ਕੋ।
ਤੁਸੀਂ ਦੇਖੋ ਹੁਣ ਫੇਰ ਇਹ ਕਹਿ ਰਹੀ ਹੈ ਕਿ ਮੈਂ ਤੇਰੇ ਨਾਲ ਰਹਿਣਾ ਚਾਹੁੰਦੀ ਆ। ਬਈ ਤੈਨੂੰ ਲੱਗਦਾ ਵੀ ਬਈ ਇਹ ਫੇਰ ਤੇਰੇ ਕੋਲ ਟਿਕ ਜਾਊ?
ਬਈ ਯਾਰ ਮੈਂ ਰੱਖਣੀ ਨਹੀਂ, ਮੈਂ ਡਾਂਗ ਚੱਕ ਲੈਣੀ ਆ। ਮੈਂ
ਇਹ ਤੁਸੀਂ ਕੈਮਰੇ ਮੂਹਰੇ ਨਾ ਇਹ ਕਰੋ।
ਪੰਚਾਇਤ ਚ ਯਾਰ ਇਹੋ ਜਿਹੇ ਤਾਂ ਲੱਛਣ ਇਹਦੇ ਭੈਣ ਚੋਦ ਦੇ, ਇਹੋ ਜਿਹੇ ਲੱਛਣ।
ਕਿਸੇ ਹੋਰ ਨਾਲ ਵੀ ਗੱਲਬਾਤ ਸੀ?
ਇਹਨੇ ਛੱਡਣਾ ਕਿਹੜਾ ਇੱਥੇ, ਕੋਈ ਵੀ ਨਹੀਂ ਛੱਡਣਾ ਪਿੰਡ 'ਚ।
ਤੈਨੂੰ ਹੁਣ ਲੱਗਦਾ ਵੀ ਇਹ ਹੋਰ ਨਾਲ ਵੀ ਕਰੂ?
ਜਦੋਂ ਇੱਕ ਕਹਿੰਦਾ ਨਾ ਦੁੱਧ ਦਾ ਜਲਿਆ ਲੱਸੀ ਨੂੰ ਫੂਕਾ ਮਾਰ ਮਾਰ ਪੀਂਦਾ, ਜਦੋਂ ਇੱਕ ਵਾਰੀ ਇਹੋ ਜਿਹੀ ਜਨਾਨੀ ਗਲਤ ਹਰਕਤ ਕਰਤੇ, ਮੈਂ ਠੀਕ ਆ ਮੈਂ ਕੰਮ ਤੇ ਹੋਊਂਗਾ, ਮੇਰੀ ਨਿਗਾਹ ਘਰੇ ਹੋਊਗੀ। ਜਦੋਂ ਬੰਦੇ ਦੀ ਸੋਚ ਆ, ਠੀਕ ਆ, ਜਦੋਂ ਹੁਣ ਇੱਕ ਵਾਰੀ ਬੰਦੇ ਦਾ ਵਿਸ਼ਵਾਸ ਟੁੱਟ ਜੇ ਤੇ ਦੂਰੀ ਵਾਰ ਕਿਵੇਂ ਬਣ ਜਾਊਗਾ, ਦੱਸ ਦੇ ਤੂੰ।
ਬਹੁਤ ਸਹੀ ਗੱਲ ਆ। ਪਹਿਲੀ ਵਾਰੀ ਜਿਹੜੇ ਵਿਸ਼ਵਾਸ ਬੰਦੇ ਦਾ ਟੁੱਟ ਜੇ ਤਾਂ ਬਾਅਦ ਦੇ ਵਿੱਚ ਉਹ ਨਹੀਂ ਬਣਦਾ। ਤੁਸੀਂ ਦੇਖ ਸਕਦੇ ਹੋ ਇਸ ਕੁੜੀ ਨੇ ਆਪਦੇ ਘਰ ਵਾਲੇ ਦਾ ਰਿਸ਼ਤਾ ਜਿਹੜਾ ਸੀਗਾ ਉਹਨੂੰ ਤਾੜ-ਤਾੜ ਕਰਤਾ ਤੇ ਰਿਸ਼ਤੇ ਦੇ ਵਿੱਚ ਇੱਕ ਵਿਸ਼ਵਾਸ ਵਾਲਾ ਜਿਹੜਾ ਸੀਗਾ ਉਹ ਸਿਸਟਮ ਹੀ ਮਿਟਾਤਾ। ਹੁਣ ਸ਼ੱਕ ਦਾ ਦਾਇਰਾ ਵੱਧ ਗਿਆ ਤੇ ਹੁਣ ਕਹਿੰਦਾ ਮੈਂ ਕੰਮ ਤੇ ਜਾਇਆ ਕਰੂੰਗਾ ਤਾਂ ਉਦੋਂ ਮੈਨੂੰ ਕੀ ਯਕੀਨ ਹੋਊਗਾ ਇਹ ਤੇ ਵੀ ਇਹ ਗਲਤ ਕੰਮ ਨਹੀਂ ਕਰਦੀ। ਹੁਣ ਤਾਂ ਬਈ ਇਹ ਬਾਹਲੇ ਗੂੜ੍ਹੇ ਰਿਸ਼ਤੇ 'ਚ ਆਪਦੇ ਭਾਣਜੇ ਨਾਲ ਭੱਜੀ ਸੀ ਯਾਰ। ਹੁਣ ਤਾਂ ਇਹ ਕੁਛ ਮਰਜ਼ੀ ਹੋਰ ਰਿਸ਼ਤੇ ਇਹਦੇ ਲਈ ਤਾਂ ਕੁਛ ਵੀ ਨਹੀਂ ਹੈਗੇ।
ਕੋਈ ਮਾਇਨੇ ਨਹੀਂ ਰੱਖਣਾ ਇਹਦੇ ਲਈ। ਬਦ ਚੱਲਣ, ਜਦੋਂ ਜਿਹੜੇ ਬਦ ਚੱਲਣ ਔਰਤ ਹੁੰਦੀ ਹੈ ਨਾ, ਉਹ ਕੁਛ ਨਹੀਂ ਛੱਡਦੀ ਹੁੰਦੀ। ਉਹ ਨਾ ਭਾਣਜਾ ਨਾ ਉਹਨੇ ਕੋਈ ਹੋਰ ਰਿਸ਼ਤਾ ਦੇਖਣਾ। ਕੱਲ ਨੂੰ ਬਈ ਮੇਰਾ ਭਰਾ ਗਾ, ਜਾਂਢ ਗੁਆਂਢ ਚ ਕਿਸੇ ਦਾ ਹੋਰ ਨਾ ਸਿਰ ਪੜਵਾਊ ਸਾਡਾ ਇਹ।
ਅੱਛਾ ਮਾਮੀ ਜੀ, ਹੁਣ ਤੁਸੀਂ ਕੀ ਚਾਹੁੰਦੇ ਹੋ?
ਮੈਂ ਤਾਂ ਇਹੀ ਚਾਹੁੰਦੀ ਹਾਂ ਇੱਕ ਵਾਰੀ ਮੈਨੂੰ ਮਾਫ ਕਰੇ। ਰੱਬ ਤੋਂ ਵੀ ਗਲਤੀ ਹੋ ਜਾਂਦੀ ਆ ਤੇ ਇਹ ਵੀ ਮੈਨੂੰ ਇੱਕ ਵਾਰੀ ਮਾਫ ਤਾਂ ਕਰ ਸਕਦਾ, ਨਹੀਂ ਜ਼ਿੰਦਗੀ 'ਚ ਧੋਖਾ ਦਿੰਦੀ ਇਹਨੂੰ ਕਦੇ ਵੀ ਇਹ ਤੋਂ ਬਾਅਦ।
ਹੁਣ ਤੁਸੀਂ ਵਧੀਆ ਬਣ ਕੇ ਵਿਖਾਓਗੇ ਇਹਨੂੰ?
ਹਾਂ, ਵਧੀਆ ਬਣ ਕੇ ਵਿਖਾਉਂਗੀ।
ਤੇ ਜਿਹੜੇ ਤੁਸੀਂ ਤੁਹਾਡੇ ਤੋਂ ਗਲਤੀਆਂ ਹੋਈਆਂ ਤੇ ਭਾਣਜੇ ਨਾਲ ਭੱਜਿਆ ਜਾਂ ਕੋਈ ਹੋਰ ਇਹੋ ਜਿਹੀ ਕੋਈ ਗੱਲ ਸੀ ਤੂੰ ਬਾਹਰ ਅੰਦਰ ਇੱਧਰ ਸੀਗੀ, ਉਹ ਸਾਰਾ ਕੁਝ ਤੁਸੀਂ ਹੁਣ ਸਹੀ ਰਹੋਗੇ?
ਹਾਂ, ਸਹੀ ਰਹੂੰਗੀ।
ਕਦੇ ਗਲਤ ਨਹੀਂ ਉਹ ਕਰਦੇ ਹੁਣ ਇਹਦੇ ਨਾਲ?
ਨਹੀਂ ਨਹੀਂ।
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਾਈ ਮੇਰੀ ਗੱਲ ਸੁਣ, ਚੱਲ ਇਹ ਮੰਨਦੀ ਆ ਹਨਾ ਮੈਂ ਗਲਤੀ ਨਹੀਂ ਕਰੂੰਗੀ। ਜੇ ਤਾਂ ਕਿਸੇ ਪਾਸੇ ਹੋਰ ਇਹਨੇ ਗਲਤੀ ਕੀਤੀ ਹੁੰਦੀ ਜਾਂ ਕਿਸੇ ਕੋਈ ਹੋਰ ਹੁੰਦਾ ਹਨਾ, ਫਿਰ ਵੀ ਮੈਂ ਮੰਨ ਲੈਂਦਾ ਚੱਲ ਯਾਰ ਗਲਤੀ ਹੋ ਗਈ। ਇਹਨੇ ਤਾਂ ਯਾਰ ਕਿੱਡਾ ਪਵਿੱਤਰ ਰਿਸ਼ਤਾ ਹੀ ਨਹੀਂ ਛੱਡਿਆ ਹੈ। ਮਾਂ ਤੇ ਪੁੱਤ ਵਾਲਾ ਰਿਸ਼ਤਾ ਹੁੰਦਾ ਮਾਮੀ ਭਾਂਜੇ ਦਾ, ਇਹਨੇ ਤਾਂ ਉਹ ਰਿਸ਼ਤਾ ਨਹੀਂ ਛੱਡਿਆ ਇਹ। ਠੀਕ ਹੈ, ਤੇ ਉਦੋਂ ਬਾਅਦ ਮੈਂ ਕੀ ਵਿਸ਼ਵਾਸ ਕਰ ਲੂੰ ਇਹਨੂੰ, ਮੈਨੂੰ ਕੀ ਇਹ ਤੇ ਪ੍ਰੂਫ ਆ? ਗਾਂਹ ਮੇਰੇ ਹੁਣ ਭਤੀਜੇ ਵੀ ਜਵਾਨ ਹੁੰਦੇ ਆਉਂਦੇ ਆ, ਠੀਕ ਆ, ਗਾਂਹ ਗੁਆਂਢ ਦੇ ਮੁੰਡੇ ਬਥੇਰੇ ਆ ਹੈ। ਤੇ ਇਹ ਤਾਂ ਹੁਣ ਅੱਖ ਮਟਕਿਆਂ ਦਾ ਇਹਦਾ ਕੀ ਪਤਾ ਫਿਰ ਉਹਨਾਂ ਨਾਲ ਵੀ ਕਰਨ ਲੱਗ ਜੇ, ਜਦੋਂ ਆਪਦਾ ਭਾਂਜਾ ਹੀ ਨਹੀਂ ਛੱਡਿਆ।
ਬਹੁਤ ਸਹੀ ਗੱਲ ਆ ਬਾਈ ਦੀ। ਕਹਿੰਦਾ ਵੀ ਜੇ ਇਹਨੇ ਆਪਦਾ ਭਾਣਜਾ ਨਹੀਂ ਛੱਡਿਆ ਤਾਂ ਮੇਰੇ ਭਰਾ ਦੇ ਮੁੰਡੇ ਹੈਗੇ ਆ, ਉਹਨਾਂ ਨੂੰ ਛੱਡਣਾ, ਪਿੰਡ ਦੇ ਵਿੱਚ ਜਿਹੜੇ ਨੌਜਵਾਨ ਮੁੰਡੇ ਆ ਉਹਨਾਂ ਨਾਲ ਵੀ ਇਹ ਗਲਤ ਕਰ ਸਕਦੀ ਆ। ਹੁਣ ਮੇਰਾ ਜਿਹੜਾ ਵਿਸ਼ਵਾਸ ਬਣਿਆ ਸੀ ਉਹ ਸਾਰਾ ਟੁੱਟ ਚੁੱਕਿਆ ਹੈਗਾ ਕਿ ਹੁਣ ਮੈਂ ਦੱਸੋ ਮੈਂ ਹੁਣ ਕੀ ਕਰਾਂ। ਇਹੋ ਜਿਹੀ ਕੁੜੀ ਨੂੰ ਕਹਿੰਦਾ ਮੈਂ ਰੱਖ ਕੇ ਕੀ ਕਰੂੰਗਾ। ਬਾਈ ਇਹ ਕਦੇ ਨਾ ਕਦੇ ਯਾਰ ਜਿਹੜੀ ਗਲਤੀ ਹੁੰਦੀ ਆ ਹਰੇਕ ਤੋਂ ਹੋ ਜਾਂਦੀ ਆ, ਗਲਤੀ ਨੂੰ ਮਾਫ ਕਰਨ ਵਾਲਾ ਵੱਡਾ ਹੁੰਦਾ।
ਬਾਈ ਯਾਰ ਮੈਂ ਮੰਨਦਾ ਗਲਤੀ ਨੂੰ ਮਾਫ ਕਰਨ ਵਾਲਾ ਵੱਡਾ ਹੁੰਦਾ। ਇਹਨੂੰ ਇੱਕ ਵਾਰੀ ਪੁੱਛ ਲੈ, ਇਹਨੂੰ ਮੈਂ ਇਹਦੀ ਮਾਂ ਨੂੰ ਸੱਦਿਆ ਸੀ ਇਹਦੇ ਕੋਲ ਇਹਨੂੰ, ਠੀਕ ਹੈ, ਜਦੋਂ ਮੈਨੂੰ ਪੂਰਾ ਸ਼ੱਕ ਹੋ ਗਿਆ ਸੀਗਾ। ਇਹਨੂੰ ਮੈਂ ਕਿਹਾ ਸੀ ਵੀ ਉਹਦੀ ਮਾਂ ਨੂੰ ਵੀ ਕਿਹਾ ਸੀ ਵੀ ਇਹਨੂੰ ਸਮਝਾਓ, ਠੀਕ ਹੈ। ਉਹਨੇ ਇਹਦੀ ਬਹੁਤ ਸ਼ੋਤ ਲਾਈ ਆ ਵੀ ਤੂੰ ਸ਼ਰਮ ਮੰਨ, ਤੂੰ ਤਾਂ ਮੇਰੇ ਵੀ ਦੁੱਧ ਨੂੰ ਵੀ ਲਾਗ ਦਾਗ ਲਾਤਾ ਤੇ ਵੀ ਤੂੰ ਇਹੋ ਜਿਹਾ ਕੰਮ ਕਰਦੀ ਵੀ ਤੇਰੀ ਮਾਂ ਨੇ ਤਾਂ ਕਦੇ ਗਿੱਲੇ ਗੋਹੇ ਤੇ ਪੈਰ ਨਹੀਂ ਸੀ ਰੱਖਿਆ, ਵੀ ਤੂੰ ਆਹ ਕੀ ਗਲਤੀ ਕੀਤੀ ਹੈ। ਇਹਨੇ ਮੈਨੂੰ ਉਦੋਂ ਬਹੁਤ ਕੁਝ ਬੋਲੀ, ਚਲ ਮੈਂ ਪਾਣੀ ਵਾਂਗੂ ਪੀ ਗਿਆ, ਮੈਂ ਚੱਲ ਯਾਰ ਛੱਡ ਕੋਈ ਚੱਕਰ ਨਹੀਂ, ਪਰ ਹੁਣ ਇਹਨੇ ਐਡੀ ਗਲਤੀ ਕਰਕੇ ਮੈਂ ਇਹ ਨਹੀਂ ਰੱਖਣੀ ਯਾਰ ਬਾਈ।
ਕਦੇ ਤੂੰ ਆਪਦੀ ਭੈਣ ਨਾਲ ਰਾਬਤਾ ਨਹੀਂ ਹੋਇਆ ਵੀ ਤੇਰੇ ਭੈਣ ਦਾ ਜਿਹੜਾ ਮੁੰਡਾ ਸੀ ਉਹ ਭਜਾ ਕੇ ਲੈ ਗਿਆ ਇਹਨੂੰ, ਤਾਂ ਭੈਣ ਨਾਲ ਰਾਬਤਾ ਨਹੀਂ ਹੋਇਆ ਭੈਣੇ ਵੀ ਆਹ ਕੀ ਕੰਮ ਕਰਤਾ?
ਮੇਰੀ ਭੈਣ ਨੇ 4-5 ਵਾਰੀ ਕੁੱਟਿਆ ਵੀ ਉਹਨੂੰ, ਠੀਕ ਆ। ਹੁਣ ਜਵਾਕ ਆ, ਉਹਨੂੰ ਮਗਰ ਲਾਈ ਫਿਰਦੀ ਇਹ, 16 17 17 ਕੁ ਸਾਲਾਂ ਦਾ ਜਵਾਕ ਆ। ਹੁਣ ਉਹਨੂੰ ਤਾਂ ਐਂ ਹੁੰਦਾ ਵੀ ਚੰਗਾ ਮਾੜਾ ਉਹਨੂੰ ਤਾਂ ਪਤਾ ਹੀ ਨਹੀਂ ਹੁੰਦਾ।
ਤੈਨੂੰ ਲੱਗਦਾ ਵੀ ਇਹੋ ਜਿਹੇ ਜਿਹੜੇ ਕੰਮ ਕਰਦੀਆਂ ਇਹ ਕੁੜੀਆਂ ਕਰਦੀਆਂ ਜਿਹੜੀਆਂ ਰਿਸ਼ਤੇਦਾਰੀ ਦੇ ਵਿੱਚ ਮੁੰਡੇ ਇਹੋ ਜਿਹੇ ਕੰਮ ਕਰਦੇ ਆ, ਉਹ ਬਹੁਤ ਗਲਤ ਕੰਮ ਕਰਦੇ ਆ?
ਬਾਈ ਹਜੇ ਤਾਂ ਮੈਂ ਕਾਨੂੰਨੀ ਲੜਾਈ ਲੜੀ ਆ, ਜੇ ਮੈਂ ਕੋਈ ਉਹੋ ਜਿਹਾ ਹੁੰਦਾ ਵੱਢ ਕੇ ਸੁੱਟ ਦਿੰਦਾ ਉਹਨਾਂ ਨੂੰ ਦੋਨਾਂ ਨੂੰ, ਠੀਕ ਆ ਨਾ। ਮੈਂ ਤਾਂ ਇਹ ਵੀ ਸੋਚਦਾ ਚੱਲ ਜੇ ਮੈਂ ਹੁਣ ਇਹਨੂੰ ਮਾਰ ਦੂੰਗਾ ਤੇ ਮੇਰੇ ਜਿਹੜੇ ਦੋ ਜਵਾਕ ਤਿੰਨ ਆ ਮਗਰ ਤੇ ਉਹ ਰੁਲ ਜਾਣਗੇ।
ਇਹੋ ਜਿਹੇ ਲੋਕ ਜਿਹੜੇ ਹੁੰਦੇ ਆ, ਘਟੀਆ ਲੋਕ ਹੁੰਦੇ ਆ, ਇਹ ਰਿਸ਼ਤਿਆਂ ਨੂੰ ਦਾਗ ਲਾਉਂਦੇ ਆ।
ਬਾਈ ਇਹੋ ਜਿਹੇ ਲੋਕ ਸਮਾਜ 'ਚ ਰਹਿਣੇ ਨਹੀਂ ਚਾਹੀਦੇ, ਮੈਂ ਤਾਂ ਸਿੱਧੀ ਗੱਲ ਕਹਾਂ, ਜਿਹੜੇ ਦਾਗ ਲਾਉਂਦੇ ਆ ਵੀ ਹੋਰ ਬਥੇਰਾ ਪਾਸੇ ਪਏ ਯਾਰ, ਹੋਰ ਪਾਸੇ ਮਰ ਲਓ।
ਇੱਕ ਵਾਰੀ ਮਾਫ ਤਾਂ ਕਰੋ ਮੈਨੂੰ।
ਨਹੀਂ ਨਹੀਂ,
ਇੱਕ ਵਾਰੀ ਤਾਂ ਕਰਕੇ ਵੇਖੋ ਯਾਰ।
ਕਹਿੰਦੀ ਮਾਮੀ ਕਹਿੰਦੀ ਆਉਂਦਾ ਇੱਕ ਵਾਰੀ ਤਾਂ ਮੈਨੂੰ ਮਾਫ ਕਰੋ। ਤੁਸੀਂ ਮੈਨੂੰ ਦੱਸੋ, ਇੱਕ ਵਾਰੀ ਮੈਨੂੰ ਜ਼ਰੂਰ ਦੱਸਿਓ, ਇੱਕ ਵਾਰੀ ਮੈਨੂੰ ਜ਼ਰੂਰ ਦੱਸਿਓ, ਇਹੋ ਜਿਹੀ ਕੁੜੀ ਨੂੰ ਮਾਫ ਕਰਨਾ ਚਾਹੀਦਾ?
ਜਿਹੜੀ ਆਪਣੇ ਰਿਸ਼ਤੇਦਾਰਾਂ ਨੂੰ, ਆਪਣੀ ਰਿਸ਼ਤੇਦਾਰੀ ਦੇ ਵਿੱਚ ਇਹੋ ਜਿਹਾ ਗਲਤ ਕੰਮ ਕਰ ਰਹੀ ਆ, ਆਪਦੇ ਭਾਣਜੇ ਨਾਲ, ਸਕੇ ਭਾਣਜੇ ਨਾਲ ਇਹੋ ਜਿਹਾ ਕੰਮ ਕਰ ਗਈ ਵੀ ਉਹ ਕਿਸੇ ਨਾਲ ਵੀ ਗਲਤ ਕਰ ਸਕਦੀ ਹੈ ਯਾਰ।
ਯਾਰ ਇਹ ਬਾਈ, ਇਹਨੇ ਮੇਰੀ ਪੰਚਾਇਤ 'ਚ ਵੀ ਬੰਦੇ ਨੇ, ਜਨਾਨੀ ਨੇ ਇਹਨੇ ਪੱਗ ਲਵਾਤੀ। ਠੀਕ ਆ, ਜਦੋਂ ਇਹਨੂੰ ਪੰਚਾਇਤ 'ਚ ਉੱਥੇ ਰੌਲਾ ਪਿਆ, ਠੀਕ ਆ, ਇਕੱਠੇ ਹੋਏ ਉੱਥੇ, ਉੱਥੇ ਵੀ ਇਹਨੇ ਮੈਨੂੰ ਬਹੁਤ ਕੁਝ ਜਲੀਲ ਕੀਤਾ, ਹਨਾ, ਵੀ ਮੈਨੂੰ ਜਲੀਲ ਕੀਤਾ ਇਹਨੇ।
ਕੀ ਕਹਿੰਦੀ ਤੈਨੂੰ?
ਵੀ ਇਹ ਬਹੁਤ ਕੁਝ ਬੋਲੀ ਆ ਵੀ ਇਹ ਬੰਦਾ ਹੀ ਨਹੀਂ ਕਿਸੇ ਕੰਮ ਦਾ, ਇਹ ਉਹ ਕਰਦਾ, ਆਹ ਕਰਦਾ। ਮੈਂ ਫਿਰ ਵੀ ਆਪਦੇ ਪਿੰਡ ਦੇ ਬੰਦੇ ਨੂੰ ਤਾਂ ਸਾਡੇ ਨੂੰ ਪਤਾ ਹੀ ਆ ਮੈਂ ਕਿਹੇ ਜਿਹਾ ਕੰਮ ਵਾਲਾ ਬੰਦਾ, ਠੀਕ ਆ।
ਤੁਸੀਂ ਇਹ ਚੀਜ਼ਾਂ ਕਹੀਆਂ ਸੀ?
ਹਾਂ, ਉਦੋਂ ਇਹਦੇ ਕੁਛ ਹੁੰਦਾ ਨਹੀਂ ਸੀ ਇਹ ਤੋਂ।
ਇਹ ਚੰਗਾ ਕਿਉਂ ਨਹੀਂ ਲੱਗਦਾ ਸੀ?
ਯਾਰ ਪਤਾ ਹੀ ਨਹੀਂ ਕੀ ਹੋ ਗਿਆ ਸੀ ਮੇਰੇ ਕੰਨੀ, ਇਹਦੇ ਕੰਨੀ ਝਾਕਣ ਨੂੰ ਮੂੰਹ ਨਹੀਂ ਕਰਦਾ ਸੀ ਮੇਰਾ।
ਕਿਉਂ ਨਹੀਂ ਕਰਦਾ ਸੀ?
ਪਤਾ ਹੀ ਨਹੀਂ ਉਹਨਾਂ ਨੇ ਕੀ ਪਾਇਆ ਸੀ ਮੇਰੇ ਸਿਰ 'ਚ।
ਕਿਹਨੇ ਪਾਤਾ ਸੀ ਸਿਰ 'ਚ?
ਇਹਨਾਂ ਦੇ ਭਾਣਜੇ ਨੇ।
ਅੱਛਾ, ਫੇਰ?
ਇਹਨਾਂ ਕੰਨੀ ਝਾਕਣ ਨੂੰ ਨਾ ਸੁਬਾਹ ਨਾ ਆਥਣ ਜੀ ਨਹੀਂ ਕਰਦੇ, ਚਾਹ ਫੜਾਉਣ ਨੂੰ ਜੀ ਨਹੀਂ ਕਰਦਾ ਸੀ ਇਹਨਾਂ ਨੂੰ।
ਤਾਂ ਹੀ ਕਰਕੇ ਤੁਸੀਂ ਹੁਣ ਇਹ ਕਹਿਣਾ ਚਾਹੁੰਦੇ ਹੋ ਵੀ ਉਹਨੇ ਤੇਰੇ ਸਿਰ 'ਚ ਕੁਛ ਚੀਜ਼ ਪਾਈ ਇਹੋ ਜਿਹੀ ਜਿਹਦੇ ਕਰਕੇ ਤੁਹਾਨੂੰ ਭੱਜਣ ਨੂੰ ਮਜਬੂਰ ਕਰਤਾ।
ਹਾਂ, ਮਜਬੂਰੀ ਸੀ ਮੇਰੀ ਵੀ।
ਕਿੰਨੇ ਦਿਨ ਬਾਹਰ ਕੱਟੇ ਤੁਸੀਂ ਫਿਰ?
10 ਦਿਨ।
10 ਦਿਨ। ਅੱਛਾ, ਤੁਸੀਂ?
ਬਾਈ ਇਹ 10 ਦਿਨਾਂ 'ਚ ਇਹਦਾ ਉਹਦਾ ਇੰਨਾ ਜਲੂਸ ਨਿਕਲ ਗਿਆ ਜਿਹੜਾ ਛੱਡ ਕੇ ਭੱਜ ਗਿਆ। ਮੈਂ 15 ਸਾਲ ਸਾਂਭੀ ਆ। ਠੀਕ ਹੈ, ਵੀ ਜਿਹੜੇ ਉਹਨੇ ਤਾਰੇ ਤੋੜ ਕੇ ਇਹਦੀ ਝੋਲੀ 'ਚ ਪਾਤੇ ਜਿਹੜੇ ਮੈਥੋਂ ਨਹੀਂ ਪਏ, ਦੱਸ ਦੇ ਕਿੱਥੇ ਆ ਫਿਰ ਉਹ।
ਤੇ ਹੁਣ ਬਾਈ ਕਿੱਥੇ ਤਾਰੇ ਹੋ?
ਤਾਰੇ ਤਾਂ ਗਲਤੀ ਹੋ ਗਈ ਬਸ, ਕੁਛ ਨਹੀਂ।
ਜਿਹੜਾ ਕੁਛ ਮੰਗਦੀ ਸੀ ਖਾਣ ਨੂੰ ਮੈਂ ਲਿਆ ਕੇ ਦਿੰਦਾ ਸੀਗਾ, ਦਿਹਾੜੀਦਾਰ ਬੰਦਾ, ਹੋਰ ਮੈਂ ਇਹਨੂੰ ਕੀ ਕਰ ਦਿੰਦਾ। ਇਹਨੂੰ ਮੈਂ ਹੁਣ ਡਾਇਮੰਡ ਰਿੰਗ।
ਹਰ ਇੱਕ ਕੁੜੀ ਦਾ ਸੁਪਨਾ ਹੁੰਦਾ ਵੀ ਮੈਂ ਸੂਟ ਚੱਜ ਦਾ ਪਾਵਾਂ, ਆਹ ਪਾਵਾਂ, ਉਹ ਪਾਵਾਂ, ਪਰ ਕਈ ਹਾਲਾਤ ਹੁੰਦੇ ਆ ਇੱਦਾਂ ਦੇ, ਘਰ ਦੇ ਹਾਲਾਤ ਵੀ ਹੁੰਦੇ ਆ ਵੀ ਇੱਥੇ ਕੁੜੀਆਂ ਨੂੰ ਆਪਦੇ ਆਪਣੇ ਸੁਪਨਿਆਂ ਨੂੰ ਮਾਰਨਾ ਪੈਂਦਾ, ਹਨਾ।
ਬਾਈ
ਤੇ ਫਿਰ ਇਹਦਾ ਹੱਕ ਨਹੀਂ ਸੀਗਾ ਵੀ ਇਹੋ ਜਿਹਾ ਕੁਝ ਕਰੇ।
ਬਾਈ ਇਹੋ ਜਿਹੀਆਂ ਕੁੜੀਆਂ ਵੇਖੀਆਂ ਮੈਂ ਜਿਹੜੀਆਂ ਕਿ ਆਪਦੇ ਸੁਪਨਿਆਂ ਨੂੰ ਮਾਰ ਕੇ, ਜੇ ਆਪਦੇ ਘਰ ਵਾਲੇ ਨਾਲ, ਹਸਬੈਂਡ ਨਾਲ ਆਪਦੇ ਨਾਲ ਨਿਭਾਉਣੀ ਹੁੰਦੀ ਇਹਨਾਂ ਨਾਲ, ਉਹ ਆਪਦੇ ਸੁਪਨਿਆਂ ਨੂੰ ਮਾਰ ਕੇ ਉਹਦੇ ਬਰਾਬਰ ਕੰਮ ਕਰਦੀਆਂ।
ਹੂੰ ਹੂੰ ਹੂੰ
ਕਹਿੰਦੀਆਂ ਕੋਈ ਨਹੀਂ, ਜੇ ਉਹ ਕੰਮ ਕਰਦਾ ਮੈਂ ਵੀ ਕਰੂੰ ਤੇ ਸਾਡਾ ਘਰ ਚੱਲੂਗਾ, ਅਸੀਂ ਆਪਦੇ ਸੁਪਨੇ ਦੋਨੇ ਇਕੱਠੇ ਪੂਰੇ ਕਰ ਸਕਦੇ ਹਾਂ।
ਹੂੰ ਹੂੰ।
ਪਰ ਮੈਂ ਤਾਂ ਆਪਦੇ ਸੁਪਨਿਆਂ ਨੂੰ ਮਾਰ ਕੇ ਇਹਦਾ ਸਾਰਾ ਕੁਝ ਕਰਦਾ ਸੀ ਪੂਰਾ, ਤੇ ਫਿਰ ਵੀ ਨਹੀਂ ਇਹਨੇ ਤਾਂ।
ਹੁਣ ਤੁਸੀਂ ਰੱਖਣਾ ਚਾਹੁੰਦੇ ਹੋ ਇਹਨੂੰ?
ਨਹੀਂ, ਮੈਂ ਨਹੀਂ ਰੱਖਣਾ ਚਾਹੁੰਦਾ ਬਾਈ, ਅੱਧਾ ਹੋ ਯਾਰ।
ਨਹੀਂ, ਮੈਂ ਰਹਿਣਾ ਇਹਦੇ, ਮੈਂ ਰਹਿਣਾ ਇਹਦੇ।
ਹੈਂ? ਤੁਸੀਂ ਦੇਖ ਸਕਦੇ ਹੋ ਦੋਸਤੋ, ਜਿਹੜੀ ਮਾਮੀ ਸੀ ਉਹ ਭੱਜੀ ਸੀਗੀ ਮੁੰਡੇ ਨਾਲ, ਜਦੋਂ ਆਪਦੇ ਭਾਣਜੇ ਨਾਲ ਭੱਜੀ ਸੀ, ਜਦੋਂ ਉਸ ਮਾਮੇ ਨੇ ਉਹਨੂੰ ਫੜ ਲਿਆ ਤਾਂ ਤੁਸੀਂ ਦੇਖ ਸਕਦੇ ਹੋ ਦੋਸਤੋ, ਉਹ ਕਹਿੰਦੀ ਮੈਂ ਤੇਰੇ ਰਹਿਣਾ ਚਾਹੁੰਦੀ ਹਾਂ, ਪਰ ਉਹ ਕਹਿੰਦਾ ਮੈਂ ਨਹੀਂ ਰਹਿਣਾ ਚਾਹੁੰਦੀ ਤੇਰੇ ਨਾਲ। ਤੁਸੀਂ ਦੇਖੋ ਯਾਰ, ਜਿਹੜੇ ਰਿਸ਼ਤਿਆਂ ਵਿੱਚ ਇਹੋ ਜਿਹੀਆਂ ਦਾਗ ਲਾਉਂਦੀਆਂ ਜਨਾਨੀਆਂ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਜਿਹੜੇ ਲੋਕ ਆਪਣੇ ਰਿਸ਼ਤਿਆਂ ਨੂੰ ਭੁੱਲ ਕੇ ਗਲਤ ਕੰਮ ਕਰਦੀਆਂ, ਉਦੋਂ ਫਿਰ ਬਹੁਤ ਗਲਤ ਗੱਲ ਆ ਉਹਨਾਂ ਦੀ, ਬਹੁਤ ਜ਼ਿਆਦਾ ਗਲਤ ਗੱਲ ਆ। ਮੈਂ ਇਹੋ ਜਿਹੇ ਰਿਸ਼ਤੇਦਾਰਾਂ ਨੂੰ, ਇਹੋ ਜਿਹੇ ਰਿਸ਼ਤਿਆਂ ਦੇ ਵਿੱਚ ਦਾਗ ਲਾਉਣ ਵਾਲਿਆਂ ਨੂੰ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ, ਇਹਨਾਂ 'ਤੇ ਜ਼ਰੂਰ ਕਾਰਵਾਈ ਹੋਣੀ ਚਾਹੀਦੀ ਆ ਅਤੇ ਇਹੋ ਜਿਹੇ ਬੰਦੇ ਦੀ ਕੋਈ ਇੱਜ਼ਤ ਨਹੀਂ ਇਹ ਪੰਜਾਬ ਦੇ ਵਿੱਚ। ਅਤੇ ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ, ਸਾਡੀ ਵੀਡੀਓ ਇੱਕ ਵਧੀਆ ਐਂਟਰਟੇਨਮੈਂਟ ਹੁੰਦੀ ਹੈ ਜਿਹੜੀ ਤੁਸੀਂ ਵੇਖ ਕੇ ਖੁਸ਼ ਰਹੋਗੇ ਅਤੇ ਸਾਡੇ ਵੀਡੀਓ ਦੇ ਥੱਲੇ ਕਮੈਂਟ ਗਲਤ ਵੀ ਕਰੋਗੇ, ਸਹੀ ਵੀ ਕਰੋਗੇ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।